ਓਏ ਸਿਮਰ, ਨਾ ਕਿਉਂ ਮਾਰੀ ਉਹਦੇ?
ਨਾਲੇ ਮੰਮੀ ਨੇ ਢਿੱਡ 'ਚ ਮਾਰੀ, ਨਾਲੇ ਭੁੱਖ ਲੱਗ ਗਈ।
ਆਹੋ, ਇੱਥੇ ਮਾਰੀ ਤੈਨੂੰ, ਤੈਨੂੰ ਹੋਰ ਕਿਹਨੂੰ?
ਉਹ ਮੈਂ ਕੀ ਕਰਦਾ?
ਉਹ ਕੀ ਕਰ ਕਿੰਨੇ ਤੋੜਿਆ ਟਰੈਕਟਰ? ਟਰੈਕਟਰ ਕਿੰਨੇ ਤੋੜਿਆ?
ਇਹ ਮੌਤ ਚੜ੍ਹੇ ਬਲਵਾਨ ਟੀਕਾ ਜਿਸਨੇ ਆ ਗਈ।
ਫੜਿਓ। ਉਹ ਮੋਰ ਚਲ ਗਿਆ ਈ।
ਇਹ ਮੇਰਾ ਸ਼ੌਕ ਚੜਾ ਹੈ ਸਾਡੇ ਤੋਂ ਨਹੀਂ, ਮੇਰਾ ਸ਼ੌਕ ਚੜਾ ਹੈ ਬਲਵਾਨ।
ਪਿੱਛੇ ਕੌਣ ਹੋਣ ਡਿਆ ਵਾ? ਓਏ ਸਿਮਰ, ਨਾ ਕਿਉਂ ਮਾਰੀ ਉਹਦੇ?
ਨਾਲੇ ਮੰਮੀ ਨੇ ਢਿੱਡ 'ਚ ਮਾਰੀ, ਨਾਲੇ ਭੁੱਖ ਲੱਗ ਗਈ।
ਆਹੋ, ਇੱਥੇ ਮਾਰੀ ਤੈਨੂੰ, ਇੱਥੇ ਕਿੱਡੀ ਜ਼ੋਰ ਦੀ ਮਾਰੀ ਉਹਦੇ।
ਜਿਹੜੇ ਕੋਈ ਢਿੱਡ 'ਚ ਮਾਰਦਾ, ਉਸੇ ਵੇਲੇ ਭੁੱਖ ਲੱਗ ਜਾਂਦੀ। ਇਹ ਕੀ ਗੱਲ ਆਇਆ? ਮੈਂ ਰੋਟੀ ਲੈ ਕੇ
ਛਿੱਤਰ ਵੱਜਣੇ ਹੁਣ ਤੈਨੂੰ। ਹੈਲੋ ਗਾਇਸ, ਇਹ ਸਾਡਾ ਚਾਬੀ ਵਾਲਾ ਬਾਂਦਰ।
ਗਿਆ ਵੀ ਨਹੀਂ ਆ ਮੋਟਾ।
ਹਾਂ।
ਕਵੀ ਕੇ ਮੋਟਾ।
ਚੱਲ ਬਾਂਦਰ, ਨੱਚ ਕੇ ਵਿਖਾ। ਦਵਾਂ ਚਾਬੀ?
ਮੰਮਾ।
ਨੱਪ ਚ ਨੱਚਦੇ ਥੋੜਾ ਜਿਹਾ। ਆਹ ਇਹਨੇ ਖਰਾਬ ਕਰਨਾ ਹੀ ਆ।
ਜਿਹੜਾ ਮਸ਼ੀਨ ਨਾਲ ਲੱਗਾ ਨਾ, ਮੈਂ ਲੱਤ ਭਰ ਦੇਣੀ।
ਓਏ ਲੱਤ
ਮੈਂ ਸਿਮਾ ਲੱਗਿਆ।
ਕਿੱਥੇ ਆ? ਉਹ ਤੇ ਖਲੋਤਾ ਉਧਰ ਝੂਠਾ।
ਉਹ ਸਾਈਕਲ ਤੇ ਆਏ, ਸਵੇਰੇ ਲੈ ਆਈ।
ਝੂਟਾ ਰਿਆ।
ਕਿਹੜਾ? ਉਹ ਜਾ ਚੱਲ ਜਾ।
ਤੂੰ ਤੇ ਪਾਪਾ
ਅੱਜ ਦਿਨ ਮਾਮੂ ਆਇਆ।
ਆ। ਮੇਰ ਅਮੀਰ ਦਾ ਨਹੀਂ ਬਣਿਆ, ਮੇਰ ਦਾ ਉਹ ਰਸੋਈ ਚ ਪਿਆ।
ਕਿਉਂ? ਕੀ ਆਂਦੇ?
ਆਂਦੇ ਇਹ ਨਹੀਂ, ਇਹਦਾ ਨਹੀਂ ਬਣਨਾ, ਇਹਦਾ ਸਾਰਾ ਟੁੱਟ ਗਿਆ ਵਾ।
ਖੜਿਆ ਸੀ ਫੇਰ ਖੜ ਕੇ ਬਣਾ ਕੇ ਦਊਂ।
ਮਾਮੂ ਘਰੇ ਆਂਦਾ।
ਮੈਂ ਬਣਾ ਕੇ ਦਊਂਗਾ ਮੇਰ ਦਾ, ਹੈਨਾ ਮੇਰ?
ਮੈਂ ਨਹੀਂ ਆ, ਮਾਮੂ ਕਹਿੰਦਾ ਮੈਂ ਤੈਨੂੰ ਸੋਨਾ ਲੈ ਦੂੰ ਸਾਈਕਲ।
ਝੂਠ ਬੋਲਦਾ ਈ ਮਾਮੂ। ਉਹਨੇ ਤੇ ਉਹ ਨਹੀਂ, ਉਹਨੇ ਬਹਾਨਾ ਮਾਰਦਾ ਤੈਨੂੰ।
ਉਹ ਲੈ ਕੇ ਦੇਣਾ ਸੱਚੀ। ਸੱਚੀ ਆ।
ਉਹ ਬਹਾਨਾ ਮਾਰਦਾ ਮੇਰ ਰੋਏ ਨਾ।
ਚੁੱਪ ਕਰ ਲਾ, ਚੁੱਪ ਕਰ, ਚੁੱਪ ਕਰ।
ਬਹਾਨਾ ਮਾਰਤਾ ਮੇਰ ਰੋਏ ਨਾ। ਲੈ ਕੇ ਨਹੀਂ ਦੇਣਾ ਉਹਨੇ।
ਤੋਤਾ ਰਿਆ।
ਵੇਖ ਲਈ ਭਾਵੇਂ।
ਰੋਟੀ ਦੋ।
ਕੀ ਕਰਨੀ?
ਰੋਟੀ ਕੀ ਕਰੀਦੀ ਆ?
ਵੇਖੀ ਦੀ ਆ।
ਉਹ ਜਾ ਖਾਈਦੀ ਆ।
ਕਿੱਥੇ ਕੋ?
ਹਾਂ, ਉਹਨੇ ਚਾਬੀ ਵਾਲਾ ਬਾਂਦਰ।
ਚਾਬੀ ਵਾਲਾ ਬਾਂਦਰ ਹੋ ਗਿਆ।
ਟੀਟੀ
ਨੱਚ ਕੇ ਵਿਖਾ ਦੇ ਬਾਂਦਰ, ਬਾਂਦਰ ਨੱਚ ਕੇ ਵਿਖਾ ਦੇ।
ਟੀਆ ਟੀਟੀ ਟੀਟੀ ਟੀਟੀ।
ਚੱਲ ਨੱਚ ਕੇ ਵਿਖਾ। ਦਵਾਂ ਚਾਬੀ?
ਡੱਬੀ ਵਾਲਾ ਬਾਦਲ।
ਉਹ ਕਿਹਦਾ ਆ ਟਰੈਕਟਰ? ਕਿਹਦਾ ਵਾ ਆਹ ਟਰੈਕਟਰ ਦਾ ਕੀ ਹਾਲ ਬਣਾਇਆ? ਪਿੱਤੂ ਨੇ ਕੁੱਟਣਾ ਆ ਕੇ ਤੈਨੂੰ।
ਇਹ ਕੀ ਹੈ?
ਆਨੇ ਕੁੱਟਣਾ ਆ ਕੇ ਪਿੱਤੂ ਨੇ। ਆਹ ਕੀ ਹਾਲ ਬਣਾਇਆ ਟਰੈਕਟਰ ਦਾ? ਪਿੱਟੂ ਨੇ ਕੁੱਟਣਾ ਤੈਨੂੰ। ਇਹ ਕਿੰਨੇ ਤੋੜਿਆ? ਕਿਹਨੇ ਤੋੜਿਆ? ਉਹ ਕੀ ਆ? ਉਹ ਕੀ ਪਿਆ?
ਆਲੂ।
ਉਹ ਕੀ ਆ? ਆ ਕੀ ਆ? ਆ ਕੇ ਫੇਰ ਕੀ ਹੋਣਾ? ਪਰੌਂਠੇ ਖਾ ਕੇ ਕੀ ਹੋਣਾ? ਉਹ ਜੂੜੀ ਲੱਤ ਗਈ। ਜੂੜੀ ਕਿੱਥੇ ਗਈ? ਉਹ ਥੱਲੇ ਪਈ। ਦੱਸ ਪਹਿਲਾਂ, ਮੂਲੀ ਵਾਲੇ ਪਰੌਂਠੇ ਖਾ ਕੇ ਕੀ ਹੁੰਦਾ ਵਾ? ਪਿੱਤੂ ਕੀ ਕਰਦਾ ਹੁੰਦਾ ਮੂਲੀ ਵਾਲੇ ਪਰੌਂਠੇ ਖਾ ਕੇ?
ਟੱਟੀ ਕਰ, ਟੱਟੀ ਖਾਂਦਾ ਹੁੰਦਾ। ਠੀਕ ਹੈ, ਛੱਟਾ ਮਾਰ ਕੇ ਆਓ।
ਬੜੇ ਕੌੜੇ ਆ।
ਕੀ ਹੋਇਆ? ਕੀ ਹੋਇਆ ਓਏ?
ਕਣੀ ਨੂੰ ਕੰਡੇ। ਮੈਂ ਵਾਲਿਆਂ ਨੂੰ।
ਖੰਡ ਹੈ ਨਹੀਂ।
ਨਹੀਂ ਆ।
ਐਨੀ ਮੋਗੀ ਆ, ਖਾ ਲਾ। ਕੀ ਹੋਇਆ?
ਓ ਡੰਗਰਾ ਜਿਹਾ।
ਪੱਟੇ ਮੂੰਹ ਸੁੱਕ ਪਾਤਾ ਵਿੱਚ। ਆਕੇ ਬਾਂਦਰ ਹੀ ਆ ਇਹ। ਡੱਬਾ ਧੋ ਹੁਣ। ਨੱਕ ਸੁੱਟਿਆ ਨੇ ਵਿੱਚ ਉਹ।
ਬਹੁਤ ਹੁੰਦਾ।
ਛੱਟਾ ਮਾਰ ਕੇ ਆ, ਛੱਟਾ ਮਾਰ ਕੇ ਆ।
ਜਾ ਪਾਣੀ ਲੈ ਕੇ ਆ।
ਨਹੀਂ ਜਾਣਾ।
ਗਲਾਸ ਦਾ।
ਆ ਵੇਖੋ ਟੈਟੂ।
ਗਲਾਸ ਦਾ।
ਇਹ ਕੀ ਹੋਇਆ?
ਐਸ। ਆ ਵੇਖੋ ਮੇਰਾ ਪੈਨ।
ਉਹ ਗਲਾਸ ਚ ਪਾਣੀ, ਪਾਣੀ ਲੈਣ ਚੱਲਾ।
ਆ ਵੇਖੋ ਮੇਰਾ ਪੈਨ।
ਕਿੰਨੇ ਗੁੱਡੇ ਡਾਏ ਅੱਜ?
ਕੀ?
ਜੁੜੀ ਬਾਬਾ।
ਪੰਜ।
ਪਾਣੀ ਲੈਣ। ਇਹ ਕਿੱਧਰ ਲੈ ਕੇ ਚੱਲਾ ਮੈਂ ਪਾਣੀ?
ਪਾਣੀ ਲੈ ਆ।
ਕੀ ਹੋਇਆ ਵਾ?
ਉਹ
ਕੀ ਹੋਇਆ ਵਾ?
ਅਰੇ।
ਕੀ ਕਰਾਂ ਹੁਣ?
ਪਰੇ ਹੋਏ।
ਛਿੱਟੇ ਮਾਰਾ।
ਕਿੱਥੇ?
ਕਿੱਥੇ?
ਅੱਲਾ।
ਕਿੱਥੇ ਮਾਰਾਂ ਛਿੱਟੇ?
ਕਿੱਥੇ ਮਾਰਨੇ ਛਿੱਟੇ? ਕਿਉਂ? ਫੇਰ ਕੀ ਹੋਊਗਾ?
ਮਾਰਾ।
ਕੀ ਹੋਣਾ ਫੇਰ?
ਕੋੜੇ।
ਮਾਰਾ।
ਕੋੜੇ ਪਿਆਜ਼।
ਮਾਓ।
ਰਾਤੀ ਗਾੜੀ ਕੁੜੀ ਕੁੜੀ ਮਿਰਚ ਦੇਤੀ।
ਇਹ ਚ ਪਾ ਲਾ। ਚਲ।
ਕੀ ਕਰਦਾ ਓਏ? ਚਲ ਆ ਜਾਓ ਅੰਦਰ ਹੁਣ।